ਰਘਬੀਰ ਆਇਆ ਨਹੀਂਗਾ ਭੈਣ ਜੀ ਹਲੇ ਤੱਕ?
ਉਹ ਭੈਣ ਜੀ ਬੰਬੀ ਤੇ ਗਿਆ ਵਾ, ਉੱਥੇ ਕੋਈ ਕਾਰੋਬਾਰ ਕਰਦਾ ਹੋਣਾ ਵਾ, ਕਮਾਦ ਕਮੂਦ ਵੀ ਗੋਡਦਾ ਵਾ ਆਪੇ ਹੀ।
ਕਰਦਾ ਹੋਣਾ ਕੰਮ ਧੰਦਾ ਕੋਈ ਨਾ ਕੋਈ।
ਹਾਂਜੀ ਹਾਂਜੀ, ਕਮਾਦ ਹੀ ਗੋਡਦਾ ਭਾਜੀ।
ਅੱਛਾ।
ਉਹ ਫਿਰ ਲੇਬਰ ਲੂਬਰ ਮਿਲਦੀ ਨਹੀਂ ਤਾਂ ਆਂਦਾ ਚੱਲ ਇੱਕ ਇੱਕ ਕਿਆਰਾ ਕਰਕੇ ਤਾਂ ਆਪ ਹੀ ਗੋਡ ਲਾ, ਨਾਲੇ ਖਾਦ ਪਾਈ ਜਾਂਦਾ, ਨਾਲੇ ਪਾਣੀ ਲਾਈ ਜਾਂਦਾ ਨਾਲੋਂ ਨਾਲ।
ਲੇਬਰ ਤੇ ਅੱਜ ਕੱਲ ਮਿਲਦੀ ਨਹੀਂ ਤੇ ਹੁਣ ਕੰਮ ਧੰਦੇ ਦਾ ਜ਼ੋਰ ਬੜਾ।
ਨਾਲੇ ਇਹਦਾ ਇਰਾਦਾ ਵੀ ਚੱਲ ਕੋਦਾ, ਸਾਡਾ ਇਰਾਦਾ ਵੀ ਚੱਲ ਕਣਕ ਆਂਦਾ ਹੀ ਆਪੇ ਵੱਢ ਲਾਂਗੇ। ਹੁਣ ਮੈਂ ਚੱਲ ਕੰਪੈਨ ਨਾਲ ਵਢਾ ਲਿਓ, ਫਿਰ ਸਾਰੇ ਬੰਨੇ ਕਿੱਦਾਂ ਕੱਲਾ ਫਾਹੇ ਲੱਗੇ ਰਵੇ ਵਿਚਾਰਾ।
ਨਹੀਂ, ਕੱਲੇ ਨੇ ਵੀ ਕਿੱਦਾਂ ਵੱਢ ਲੈਣੀ ਆ?
ਆਹੋ।
ਇਹ ਵੀ ਚੱਲ ਕੰਬਾਈਨ ਨਾਲ ਵਢਾ ਲੂਗਾ, ਚੰਗਾ।
ਹਾਂਜੀ, ਟਾਈਮ ਹੋਇਆ।
ਨਾਲੇ ਅੱਗੇ ਕਣਕਾਂ ਹੱਥ ਨਾਲ ਵੱਢ ਲੈਂਦੇ ਹੁੰਦੇ ਸੀ, ਇੱਕ ਦੂਜੇ ਦੀ ਮੰਗ ਪਵਾ ਲੈਣੀ ਤੇ ਤੂੰ ਮੇਰੇ ਨਾਲ ਮੈਂ ਤੇਰੇ ਨਾਲ, ਤੇ ਹੁਣ ਕਿੱਥੇ ਇਹ ਕੰਮ ਹੁੰਦੇ ਆ?
ਨਹੀਂ ਭੈਣ ਜੀ, ਕਰਵਾ ਲੈਂਦੇ ਮੁੰਡੇ ਦੇ ਨਾਲ ਕੰਮ, ਚਲੋ ਆਪ ਵੀ ਚੱਲ ਜਾਂਦਾ, ਉਹ ਵੀ ਕਰਵਾ ਲੈਂਦਾ ਵਾ ਤੇ ਇਹ ਵੀ ਆ ਜਾਂਦੇ ਮੁੰਡੇ ਖੁੰਡੇ ਦੇ ਨਾਲ। ਕੰਮ ਤਾਂ ਕਰ ਲੈਂਦਾ ਚਲੋ, ਪਰ ਹੁਣ ਅਜੇ ਕਮਾਦ ਕਮੂਦ ਦਾ ਨਹੀਂ ਉਹ ਕੰਮ ਨਿਬੜਨ ਡਿਆ।
ਚਲੋ ਤਾਈ ਜੀ, ਪੀਓ ਚਾਹ ਤੁਸੀਂ।
ਪੀ ਲੈਨੇ।
ਆ ਜਾਂਦੇ ਆ।
ਆਹੋ, ਆ ਜਾਂਦਾ, ਆਉਣ ਹੀ ਵਾਲਾ ਭੈਣ ਜੀ, ਆਉਣ ਹੀ ਵਾਲਾ।
ਠੀਕ।
ਤੂਫਾਨ ਨੇ ਕਦੋਂ ਆਉਣਾ ਵਾ?
ਉਹਦਾ ਬਸ ਟਾਈਮ ਹੋਣ ਹੀ ਵਾਲਾ ਵਾ।
ਅੱਛਾ।
ਹਾਂਜੀ, ਆ ਜਾਂਦਾ ਵਾ।
ਇਹ ਤਾਂ ਰਾਜਵਿੰਦਰ ਨੂੰ ਮਾਰ ਲੈਣੀ ਆਵਾਜ਼, ਇੱਥੇ ਆ ਜਾਂਦੀ।
ਉਹ ਮੁੰਡੇ ਨੇ ਆਉਣਾ ਹੋਣਾ, ਡਈ ਹੋਣੀ ਕੁਛ ਬਣਾਉਣ ਬਣਾਉਣ ਉਹਦੇ ਵਾਸਤੇ।
ਅੱਛਾ ਅੱਛਾ, ਠੀਕ।
ਆ ਲਓ ਮੰਮੀ, ਤੁਸੀਂ ਵੀ ਲੈ ਲਓ। ਹੋਰ ਤਾਇਆ ਜੀ, ਸਭ ਵਧੀਆ ਠੀਕ ਠਾਕ ਆ ਨਾ ਘਰ?
ਸਾਰੇ ਠੀਕ ਆ ਪੁੱਤ, ਅਸੀਂ ਤੇ ਬਹੁਤ ਵਧੀਆ ਵਾਂ, ਪਰ ਮੈਂ ਵੇਖਣ ਡਿਆ ਵੀ ਉਹ ਤੇਰੀ ਜਿਹੜੀ ਦਰਾਣੀ ਆ ਬੜੀ ਮੈਂ ਨਾ ਬੋਲਦੀ ਪੁੱਤ ਤੇਰੇ ਨਾਲ ਤੇ। ਉਹ ਕੀ ਉਹ ਠੰਡੇ ਦੀ ਗੱਲ ਵਾ ਡਈ ਕਰਨ, ਸੁਣ ਤੇ ਸਾਨੂੰ ਸਭ ਕੁਝ ਡਿਆ ਸੀ। ਪਹਿਲੋਂ ਤਾਂ ਮੈਂ ਲੱਗਾ ਸੀ ਤੇਰੀ ਸੱਸ ਨੂੰ ਵੀ ਕਹਿਣ, ਤੇ ਮੈਂ ਆਖਣ ਲੱਗਾ ਸੀ ਕਹਿਣ ਵੀ ਭੈਣ ਜੀ, ਕੀ ਆ ਠੰਡੇ ਨਗੂਣੇ ਤੋਂ ਮੇਰੀ ਕੁੜੀ ਨੂੰ ਇੰਨੀਆਂ ਗੱਲਾਂ ਕਰਨ ਡੇ। ਮੈਂ ਤੇ ਪੈਸੇ ਕੱਢ ਕੇ ਫੜਾ ਦੇਣੇ ਸੀ ਕੁੜੀ ਨੂੰ, ਫੇਰ ਮੈਂ ਕਿਹਾ ਮਨਾ ਚੁੱਪ ਰਹਿ।
ਤੇ ਤੂੰ ਪੁੱਤ ਠੰਡਾ ਕਿਉਂ ਪਿਆ ਲੈਣਾ ਸੀ? ਸਾਨੂੰ ਤੂੰ ਪਾਣੀ ਪਿਆਲ ਦਿੰਨੀ ਓ।
ਤੇ ਤਾਈ ਜੀ, ਕਿੰਨੇ ਚਿਰਾਂ ਬਾਅਦ ਤੁਸੀਂ ਆਏ, ਤੇ ਫਿਰ ਕੀ ਆ, ਉਹ ਸਾਂਝੇ ਘਰੋਂ ਤੇ ਆਇਆ ਸੀ। ਉਹ ਤੇ ਜਾਣ ਕੇ ਬੋਲਦੀ ਰਹਿੰਦੀ, ਉਹਨੂੰ ਤੇ ਆਦਤ ਪੈ ਗਈ ਆ। ਇਸ ਤਰ੍ਹਾਂ ਹੀ ਬੋਲਦੀ, ਜਦੋਂ ਬੋਲਦੀ ਇਸ ਤਰ੍ਹਾਂ ਹੀ ਬੋਲਦੀ, ਮੇਰਾ ਬੰਦਾ ਕਮਾਈ ਕਰਦਾ, ਅਸੀਂ ਆਹ ਕੀਤਾ, ਅਸੀਂ ਜੇ ਕੀਤਾ, ਸਾਰਾ ਘਰ ਅਸੀਂ ਬਣਾਇਆ, ਸਭ ਕੁਝ ਉਹਦੇ ਹੱਥ 'ਚ ਹੀ ਹੁੰਦਾ ਵਾ।
ਪਰ ਅੱਗੋਂ ਪਿੱਛੋਂ ਬੋਲੇ, ਆਇਆਂ ਗਿਆਂ ਤਾਂ ਨਾ ਨਾ ਬੋਲਦੀ।
ਉਹ ਫਿਰ ਆਦਤ ਪਈ ਆ ਨਾ, ਆਦਤ ਜਾਂਦੀ ਨਹੀਂ ਨਾ। ਮੁੱਢਾਂ ਦੇ ਵਿਗੜੇ ਜਿਹੜੇ ਹੋਣ ਉਹ ਸੁਧਰਦੇ ਨਹੀਂ, ਉਹ ਗੱਲ ਵਾ। ਅੱਗੋਂ ਪਿੱਛੋਂ ਬੋਲਦੀ ਆ, ਉਹਨੇ ਤੁਹਾਡੀ ਵੀ ਨੀ ਸ਼ਰਮ ਕੀਤੀ। ਮੈਂ ਬਥੇਰਾ ਕਿਹਾ, ਬਥੇਰੇ ਹੱਥ ਹੁੱਥ ਮਾਰੇ ਵੀ ਚੁੱਪ ਕਰ ਜਾ, ਮੇਰੇ ਤਾਏ ਤਾਏ ਬੈਠੇ ਆ, ਪਰ ਉਹ ਨਹੀਂ ਹਟੀ ਹੈਗੀ।
ਪੁੱਤ, ਸੁਣਦਾ ਸਭ ਕੁਝ ਹੀ ਸਾਨੂੰ ਉੱਥੇ।
ਪਰ ਸਾਡੀ ਵਾਹ ਪੇਸ਼ ਨਹੀਂ ਜਾਂਦੀ ਕੋਈ।
ਪਰ ਮੈਂ ਇਹਨੂੰ ਦਵਿੰਦਰ ਅਸੀਂ ਇਸ਼ਾਰੋ ਇਸ਼ਾਰੀ ਕਰਦੇ ਸੀ ਗੱਲਾਂ, ਪਰ ਮੈਂ ਨਾ ਵੀ ਸਾਡੀ ਮੇਰੀ ਧੀ ਦਾ ਘਰ ਵਾ, ਮੈਂ ਇੱਥੇ ਬੋਲ ਨਹੀਂ
ਅਸੀਂ ਸਿਰਫ ਰਘਬੀਰ ਦੇ ਤੇ ਤੇਰੇ ਮੂੰਹ ਨੂੰ ਚੁੱਪ ਰਹੇ ਆ।
ਹਾਂ।
ਵੀ ਚੰਗੇ ਨਹੀਂ ਲੱਗੀਦਾ ਆਖਣਾ ਇਹ ਆਏ ਤਾਇਆ ਤਾਈ ਤੇ ਆਣ ਕੇ ਸਾਡੇ ਘਰ ਲੜਾਈ ਪਾ ਗਏ ਆ।
ਸਿਰਫ ਤੇ ਸਿਰਫ ਤਾਈ ਜੀ ਇੱਕੋ ਹੀ ਗੱਲ ਵਾ, ਜਿਹੜੀ ਸ਼ੇਰੇ ਦੀ ਨੌਕਰੀ ਲੱਗੀ ਆ ਨਾ, ਉਹਦਾ ਹੀ ਬੋਝ ਵਾ ਸਾਰਿਆਂ ਦੇ ਸਿਰ ਤੇ, ਵੀ ਉਹੋ ਹੀ ਇਹਨਾਂ ਨੇ ਤਬਕਾ ਸਿਰ ਤੇ ਚੜਾ ਕੇ ਰੱਖਿਆ ਸਾਰਿਆਂ ਦੇ। ਮੇਰਾ ਆਦਮੀ ਨੌਕਰੀ ਕਰਦਾ, ਜਿਹੜੇ ਦੁੱਧ ਦੇ ਵੀ ਮਾੜੇ ਮੋਟੇ ਪੈਸੇ ਹੁੰਦੇ, ਫਸਲ ਦੇ ਵੀ ਹੁੰਦੇ, ਇਹ ਉਹ ਵੀ ਇਹੋ ਦੋਵੇਂ ਜੀ ਰੱਖ
ਹੁਣ ਕੀ ਹੈ ਨੀਗਾ ਤੇਰੇ ਕੋਲ ਵਰਤਣ ਵਾਸਤੇ? ਕਿਹੜੀ ਚੀਜ਼ ਹੈ ਨੀ?
ਸੁਣ ਮੇਰੀ ਗੱਲ ਪੁੱਤ, ਇਹੀ ਗੱਲ ਵਾ, ਇੱਕ ਬੰਦਾ ਜਿਹੜਾ ਨੌਕਰੀ ਕਰਨ ਡਿਆ ਨਾ, ਸਾਰਾ ਪਰਿਵਾਰ ਉਹਨੂੰ ਹੀ ਤਲ ਤੇ ਟੰਗ ਲੈਂਦਾ ਵਾ ਵੀ ਲੈ ਵੀ ਉਹ ਨੌਕਰੀ ਕਰਦਾ, ਉਹ ਨੌਕਰੀ ਕਰਦਾ। ਜਿਹੜਾ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਟੁੱਟ ਟੁੱਟ ਮਰਦਾ ਨਾ, ਉਹਦਾ ਕੌਡੀ ਮੁੱਲ ਨਹੀਂ ਪੈਂਦਾ। ਘਰ ਜਿੰਨਾ ਮਰਜ਼ੀ ਕੰਮ ਕਰ ਲਈਏ, ਉਹਦਾ ਮੁੱਲ ਨਹੀਂ ਹੈਗਾ ਕੋਈ।
ਇਹੀ ਤੇ ਗੱਲ ਆ ਤਾਈ ਜੀ। ਗੱਲ ਏਦਾਂ ਵਾ ਤਾਈ ਜੀ, ਮੈਂ ਤੁਹਾਡੇ ਕੋਲ ਗਈ ਹਾਂ ਨਾ, ਮੈਂ ਤੁਹਾਨੂੰ ਕਿਹਾ ਸੀ ਵੀ ਮੈਨੂੰ ਥੋੜਾ ਹਿੱਸਾ ਦੇ ਦਿਓ ਜਾਂ ਮੈਨੂੰ ਵਾਹੁਣ ਨੂੰ ਪੈਲੀ ਦੇ ਦਿਓ। ਮੈਂ ਐਵੇਂ ਨਹੀਂ ਗਈ, ਮੈਂ ਸਤੀ ਗਈ ਹਾਂ।
ਤਾਈਓ ਤੇ ਮੈਂ ਪੁੱਛਿਆ ਵੀ ਹੁਣ ਚਾਹੀਦਾ ਕੀ ਆ ਤੈਨੂੰ, ਕਿਹੜੀ ਚੀਜ਼ ਹੈ ਨਹੀਂ ਹੁਣ ਤੇਰੇ ਕੋਲ?
ਚਾਹੀਦਾ ਤੇ ਤਾਈ ਜੀ ਬੜਾ ਕੁਛ ਸੀ। ਹਾਰ ਕੇ ਮੁੰਡਾ ਮੈਂ ਸਰਕਾਰੀ ਸਕੂਲੇ ਪਾਤਾ ਵਾ।
ਲੈ।
ਜਿਹੜਾ ਤੁਹਾਡੇ ਕੋਲ 10,000 ਰੁਪਇਆ ਲਿਆਂਦਾ ਸੀ ਨਾ, ਉਹ ਮਾੜਾ ਜਿਹਾ ਦਾ ਫੋਨ ਸੀ ਤੇ ਉਹ ਤੂਫਾਨ ਡਿਆ ਸੀ ਵੇਖਣ ਤੇ ਉਹਦੇ ਹੱਥੋਂ ਛੁੱਟ ਗਿਆ। ਇਹਨੇ ਮਗਰੋਂ ਚਪੇੜ ਮਾਰ ਦਿੱਤੀ ਤੇ ਉਹਦੇ ਹੱਥੋਂ ਛੁੱਟ ਗਿਆ ਤੇ ਤੇੜ ਜੀ ਮਾੜੀ ਜੀ ਆ ਗਈ ਤੇ 10,000 ਰੁਪਇਆ ਮੇਰੇ ਹੱਥੋਂ ਲੈ ਲਿਆ।
ਲੈ, ਅੱਛਾ, ਤੇ ਤੂੰ ਸਾਡੇ ਕੋਲ ਕਿਉਂ ਨਾ ਗੱਲ ਕੀਤੀ?
ਮੈਂ ਫਿਰ ਗੱਲ ਹੀ ਨਹੀਂ ਕੀਤੀ। ਮੈਂ ਕਹਿਣਾ ਵੀ ਤੁਸੀਂ ਆਖਣਾ ਵੀ ਰੋਜ਼ ਦਿਹਾੜੀ ਇਹਨੇ ਤੇ ਪਖੰਡ ਫੜਿਆ ਵਾ।
10,000 ਦਾ ਫੋਨ ਉਸ ਤਰ੍ਹਾਂ ਦਸ ਨਵਾਂ ਆ ਜਾਂਦਾ ਤੇ ਕੀ ਉਹ ਟੁੱਟਾ, ਮਾੜੀ ਤੇੜ ਹੀ ਆ ਗਈ ਕਿ ਉਹ ਭਾਵੇਂ ਗਾਰਡ ਜੇ ਉੱਤੋਂ ਟੁੱਟਾ ਹੋਵੇ ਸਾਰਾ।
ਉਹ ਤਾਇਆ ਜੀ ਉਹਦਾ ਮਹਿੰਗਾ ਫੋਨ ਸੀ, ਪਰ ਇਹ ਆ ਵੀ ਚਿਰ ਹੋ ਗਿਆ ਸੀ ਲਿਆਂਦੇ ਨੂੰ, ਤੇੜਾਂ ਤੂੜਾਂ ਤੇ ਉਹਨੂੰ ਪਹਿਲਾਂ ਹੀ ਆਈਆਂ ਸੀ, ਪਰ ਨਾਂ ਮੁੰਡੇ ਦਾ ਇਹਨਾਂ ਨੇ ਲਾਤਾ।
ਇੱਕ ਤਾਂ ਮੇਰੀ ਨਿੱਕੀ ਉਹ, ਇਹਨੂੰ ਜਿੰਨਾ ਮਰਜ਼ੀ ਸਮਝਾਓ ਨਾ, ਇਹ ਬੋਲਣ ਲੱਗੀ ਨਹੀਂ ਵੇਖਦੀ ਵੀ ਚਾਹੇ ਕੋਈ ਗੱਲ ਕਰਨੀ, ਕਿੱਥੇ ਕਰਨੀ, ਕਿੱਥੇ ਨਹੀਂ ਕਰਨੀ। ਉਹ ਗੱਲ ਉਹਨਾਂ ਭਾਵੇਂ ਸਾਰੀਆਂ ਗੱਲਾਂ ਸੁਣ ਲੈ, ਕੀ ਨਗੂਣਾ ਠੰਡਾ ਉੱਤੋਂ ਬੋਲਣ ਡਈ, ਇਹਦੀ ਤੇ ਜ਼ਬਾਨ ਤੇ ਪਕੌੜਾ ਹੀ ਤਲੀ ਦਾ ਕਿਤੇ। ਐਡੀ ਢੀਠ ਵਾ ਇਹ, ਕਿਤੇ ਨਹੀਂ ਆਖੇ ਆਖੇ ਲੱਗਦੀ।
ਕੱਲੇ ਗੱਲਾਂ ਕਰੀ ਜਾਂਦੇ ਜੇ?
ਵੇ ਕੀ ਗੱਲਾਂ ਕਰਨੀਆਂ ਵਾ, ਆ ਨਿੱਕੀ ਦੇ ਵੇਖ ਲਾ, ਉਹ ਤੇਰੇ ਤਾਇਆ ਤਾਈ ਆਏ ਈ ਓ।
ਤਾਇਆ ਤਾਈ ਆਏ ਆ?
ਆਹੋ, ਆਏ ਆ।
ਸ਼ੁਕਰ ਆ ਕਿਤੇ, ਸ਼ੁਕਰ ਆ ਉਹਨਾਂ ਨੂੰ ਰਾਹ ਆਇਆ ਸਾਡੇ ਘਰ ਦਾ।
ਰਾਹ ਆਇਆ, ਉਹਨਾਂ ਨੂੰ ਤਾਂ ਰਾਹ ਆ ਗਿਆ। ਤੇ ਨਿੱਕੀ ਦੀ ਗੱਲ ਸੁਣ ਲਾ ਰਾਜਵਿੰਦਰ ਦੀ, ਉਹਨੇ ਜੇ ਠੰਡਾ ਤਤੜੀ ਨੇ ਮਾਸਾ ਕੁ ਪਾ ਕੇ ਦਿੱਤਾ, ਚੱਲ ਗਰਮੀ ਚ ਆਏ ਆ, ਤੇ ਉਹ ਸਾਲਾ ਉਹਨੇ ਰਸੋਈ ਦੇ ਵਿੱਚ ਉਹ ਧਮੂੜ ਚੁੱਕਿਆ ਸੀ ਵੀ ਕੋਈ ਗੱਲ ਕਰਨ ਵਾਲੀ ਨਹੀਂ। ਮੈਂ ਕਿਹਾ ਭਾਵੇਂ ਉਹਨਾਂ ਸੁਣ ਲਿਆ ਹੋਵੇ।
ਇਹਨੂੰ ਵਰਜਿਆ ਕਰੋ ਥੋੜਾ ਬਹੁਤਾ, ਘਰ ਸਾਂਝੇ ਘਰ ਚੋਂ ਸਭ ਕੁਝ ਆਉਂਦਾ ਵਾ, ਇਹ ਕਿਹੜੀ ਪੇਕਿਆਂ ਤੋਂ ਲੈ ਕੇ ਆਉਂਦੀ ਆ?
ਕਾਕਾ, ਤੈਨੂੰ ਕੀ ਪਤਾ ਮੈਂ ਕਿੰਨਾ ਕੁ ਇਹਨੂੰ ਵਰਜਦੀ, ਉਹ ਤੇ ਮੇਰੇ ਆਪਣੇ ਸਿਰ ਦੇ ਵਾਲਾਂ ਨੂੰ ਪੈਂਦੀ, ਮੈਂ ਵੀ ਕੀ ਕਰਾਂ?
ਕਿ ਦੱਸ ਅਸੀਂ ਚੁੱਪ ਹੋਏ ਦਾ ਮਤਲਬ ਇਹ ਥੋੜੀ ਕਿ ਸ਼ਦਾਈ ਆ।
ਉਹ ਤਾਂ ਸਾਨੂੰ ਸ਼ਦਾਈ ਸਮਝਦੀ ਹੁਣ ਸਾਰੇ ਟੱਬਰ ਨੂੰ। ਮੈਂ ਇਸੇ ਕਰਕੇ ਨਹੀਂ ਪਿਆਰ ਕਾ ਕਣਕ ਵੱਢਣੀ, ਇਹਦੇ ਹੱਥ ਤੇ ਤਲੀ ਤੇ ਪੈਸਾ ਨਹੀਂ
ਰੱਖਣਾ। ਮੰਮੀ, ਸਾਰੇ ਪੈਸੇ ਤੁਹਾਨੂੰ ਦੇਣੇ, ਮੈਂ ਤੁਹਾਡੇ ਕੋਲ ਲਿਆ ਕਰਨੇ ਆ।
ਆਹੋ।
ਇਹਦੇ ਸਿਰ ਹੀ ਚੜ੍ਹ ਗਏ।
ਜੇ ਮੇਰੇ ਕੋਲ ਕੁਛ ਹੋਊਗਾ ਤੇ ਮੈਂ ਉਹਨੂੰ ਲਿਆ ਕੇ ਦਊਂਗੀ ਤੇ ਚੱਲ ਦਊਗੀ ਅਗਲੇ ਨੂੰ, ਪ੍ਰਾਹੁਣੇ ਆਏ ਗਏ ਨੂੰ ਚਾਹ ਪਾਣੀ।
ਮੰਮੀ, ਅਸੀਂ ਉੱਥੇ ਜਾਂਦੇ ਆ ਨਾ, ਅਗਲੇ ਵੰਨ ਸਵੰਨੀਆਂ ਚੀਜ਼ਾਂ ਖਵਾਲਦੇ ਪਿਆਲਦੇ ਆ।
ਆ ਤੇ ਇਹਨੇ ਕਰ ਵੀ ਤੇ ਮੈਨੂੰ ਉੱਥੇ ਸੁਣ ਡਿਆ ਤੇ ਮੈਨੂੰ ਤੇ ਇਹ ਵੀ ਉਹਨਾਂ ਨੂੰ ਨਾ ਸੁਣਿਆ ਹੋਊਗਾ।
ਤੇ ਹੋਰ ਤਾਈ ਦੇ ਤੇ ਕੰਨ ਬੜੇ ਤੇਜ਼ ਵਾ, ਉਹ ਤੇ ਬੰਦਾ ਅੱਧੇ ਕਿੱਲੇ ਤੇ ਗੱਲਾਂ ਕਰਦੇ ਉਹਨੂੰ ਉਹ ਸੁਣ ਜਾਂਦੀਆਂ ਵਾ।
ਆਹੋ, ਤੇ ਉਹ ਹੁਣ ਬਲਜੀਤ ਨੂੰ ਲੈ ਕੇ ਅੰਦਰ, ਮੈਂ ਤਾਂ ਸ਼ਰਮ ਚ ਮਰ ਗਈ। ਮੈਂ ਕਿਹਾ ਹੈ ਪਤਾ ਨਹੀਂ ਹੁਣ ਕੀ ਅੰਦਰ ਕਹਿਣ ਡਏ ਨੇ, ਕੀ
ਮੇਰਾ ਚੰਗਾ ਜਲੂਸ ਕੱਢਿਆ ਨੇ ਕੁੜੀ ਨੇ, ਹੈਂ।
ਹੋਰ ਤੇਰਾ ਕੀ ਮੇਰਾ ਨਹੀਂ ਨਿਕਲਿਆ?
ਚੱਲ ਕੋਈ ਨਹੀਂ, ਚਾਹ ਪਾਣੀ ਪੀ ਲਿਆ ਉਹਨਾਂ ਨੇ?
ਚਾਹ ਪਾਣੀ ਪੀ ਲਿਆ ਵਾ। ਚੱਲ ਆ ਜਾ, ਤੈਨੂੰ ਡਏ ਸੀ ਪੁੱਛਣ ਵੀ ਕਿੱਥੇ ਗਿਆ, ਮੈਂ ਕਿਹਾ ਆਉਣ ਵਾਲਾ ਹੀ ਆ, ਬੰਬੀ ਤੇ ਗਿਆ ਵਾ।
ਪੁੱਤ, ਤੂੰ ਨਾ ਕਿਸੇ ਗੱਲ ਦਾ ਫਿਕਰ ਕਰੀਂ। ਜਿੰਨਾ ਚਿਰ ਤਾਇਆ ਤੇ ਤਾਈ ਤੇਰੇ ਜੀਂਦੇ ਆ ਨਾ, ਤੈਨੂੰ ਤੇ ਕਿਸੇ ਗੱਲ ਦੀ ਫਿਕਰ ਦੀ ਲੋੜ ਹੀ ਕੋਈ ਨਹੀਂ। ਮੈਂ ਤਾਂ ਹੀ ਤੈਨੂੰ ਆਹਨਾ, ਤੂੰ ਚੁੱਪ ਕਰਕੇ ਸਾਡੇ ਕੋਲ ਠੇਕਾ ਲਈ ਜਾ।
ਨਹੀਂ ਤਾਇਆ ਜੀ, ਆਹ ਕਿੱਦਾਂ ਦੀ ਤੁਸੀਂ ਗੱਲ ਕੀਤੀ? ਠੇਕਾ ਲੈ ਕੇ ਮੂੰਹ ਕਾਲਾ ਕਰਾਉਣਾ ਮੈਂ ਦੱਸ? ਇੰਨੇ ਚਿਰਾਂ ਦਾ ਨਹੀਂ ਲਿਆ ਤੇ ਹੁਣ ਹੀ ਲੈਣਾ? ਨਾਲੇ ਸਾਰੀਆਂ ਚੀਜ਼ਾਂ ਤੇ ਤੁਸੀਂ ਮੈਨੂੰ ਦਿੱਤੀਆਂ, ਜਿੰਨੀਆਂ ਵੀ ਮਾੜੀਆਂ ਮੋਟੀਆਂ ਬਣਦੀਆਂ ਸੀ। ਮੈਂ ਤੇ ਬਸ ਕਹਿੰਦੀ ਚੱਲ ਥੋੜਾ ਬਹੁਤਾ ਮੇਰਾ ਸਰਦਾ ਜਾਏ ਨਾ, ਇੰਨਾ ਹੀ ਬੜਾ ਵਾ। ਇਹ ਜਦੋਂ ਮੈਂ ਚੀਜ਼ ਮੰਗਦੀ ਆ, ਏਦਾਂ ਦਿਨ ਕਟੀਆਂ ਕਰਦੇ ਆ, ਫਿਰ ਥੋੜਾ ਨਾਰਾਜ਼ ਹੁੰਦਾ ਮਨ ਵੀ ਇਹ ਪੈਸੇ ਦਿੰਦੇ ਹੀ ਨਹੀਂ ਜਿੱਥੇ ਜਿੱਥੇ ਵੀ ਖਰਚਣੇ ਹੁੰਦੇ ਤਾਈ ਜੀ।
ਚੱਲ ਕੋਈ ਨਹੀਂ, ਏਦਾਂ ਕਰਦੇ ਦੰਦਰ, ਆਪਾਂ ਤੈਨੂੰ ਅਸੀਂ ਰੁਪਈਆ 50,000 ਦਿੰਦੇ ਆਂ। ਆਹ ਹੁਣ ਕਣਕ ਵੱਢੀ ਚੱਲੀ ਆ, ਜਦੋਂ ਮਿਲ ਗਏ ਨਾ, ਮੈਂ ਤੈਨੂੰ ਰੁਪਈਆ 50,000 ਦਿੰਦਾ ਤੇ ਤੂੰ ਜਿਹੜੀ ਚੀਜ਼ ਲੈਣੀ ਆ ਲਵੀਂ ਤੇ ਕਿਸੇ ਦੇ ਅਗਾੜੀ ਹੱਥ ਨਾ ਮੇਰਾ ਪੁੱਤ ਅੱਡੀਂ।
ਤੇ ਨਾ ਕਿਸੇ ਨੂੰ ਦੱਸੀਂ ਵੀ ਮੈਂ 50,000 ਵਾ।
ਮੈਂ ਲਿਆ
ਆਪਣਾ ਪਰਦੇ ਅੰਦਰ ਰੱਖੀਂ, ਆਪਣੇ ਦੋਵੇਂ ਜੀ ਵਰਤਿਓ ਜਿੱਥੇ ਮਰਜ਼ੀ।
ਜਿੱਥੇ ਮਰਜ਼ੀ ਵਰਤੀਂ।
ਹਾਏ ਹਾਏ ਤਾਇਆ ਜੀ, ਜੇ ਕਿਤੇ ਮੈਨੂੰ
ਆ ਜਾ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਪੁੱਤ ਜੀ, ਕੀ ਹਾਲ ਜੇ?
ਠੀਕ ਠਾਕ, ਤੁਸੀਂ ਸੁਣਾਓ?
ਠੀਕ ਠਾਕ, ਵਧੀਆ। ਬਹਿ ਜਾ ਮੇਰਾ ਪੁੱਤ।
ਅੱਜ ਕਿੱਧਰੋਂ ਦਿਨ ਚੜ੍ਹ ਗਿਆ?
ਲੈ, ਤੂੰ ਟਾਈਮ ਹੀ ਵਾਹਵਾ ਲਾ ਆਇਆ ਉੱਥੇ।
ਉਹ ਤਾਇਆ ਜੀ, ਕਿਆਰਾ ਕਰਿਆ ਕੇ ਥੋੜਾ ਜਿਹਾ ਗੁੱਡਣ ਵਾਲਾ।
ਅੱਛਾ।
ਮੈਂ ਹੁਣ ਦਿਨ ਠੰਡਾ, ਆਵਾਜ਼ ਹੀ ਵਗਦੀ, ਮੈਂ ਨਿਬੇੜ ਹੀ ਜਾਵਾਂ ਕੰਮ ਨੂੰ।
ਹਾਂ।
ਪੂਰਾ ਜੱਟ ਬਣਿਆ ਫਿਰ ਕੇ।
ਉਹ ਨਹੀਂ ਤਾਇਆ ਜੀ, ਜੱਟ ਕੀ ਬਣਨਾ ਵਾ, ਬੰਦਾ ਨਹੀਂ ਮਿਲਦਾ ਕੋਈ ਦਿਹਾੜੀ ਤੇ।
ਭੈਣ ਜੀ ਦੱਸਣ ਡਏ ਆਂਦੇ।
ਤੇ ਮੈਂ ਕਿਹਾ ਚੱਲ ਇੱਕ ਬੰਦਾ ਮਿਲ ਜਾਂਦਾ, ਮੈਂ ਦੋਵਾਂ ਦਿਨਾਂ ਚ ਗੁੱਡ ਲੈਣਾ ਇੱਕ ਮਾਰ।
ਰਘਬੀਰ ਸਿਆਂ, ਤੂੰ ਸਿਆਣਾ ਹੀ ਆ, ਇਹਨਾਂ ਦਿਨਾਂ 'ਚ ਬੰਦਾ ਕਦੀ ਵੀ ਨਹੀਂ ਮਿਲਦਾ।
ਉਹ ਚਲੋ ਮੈਂ ਕਿਹਾ ਕਈ ਹੁੰਦੇ ਵਿਹਲੇ ਵੂਹਲੇ, ਮਸ਼ੀਨਰੀ ਦਾ ਯੁੱਗ ਵਾ, ਪਰ ਬੰਦਾ ਨਹੀਂ ਜੇ ਲੱਭਿਆ।
ਨਹੀਂ, ਬੰਦਾ ਨਹੀਂ ਮਿਲਦਾ।
ਫੇਰ ਮੈਂ ਜਿੰਨਾ ਚਿਰ ਬੰਦਾ ਲੱਭਣਾ, ਓਨੇ ਚਿਰ ਕੰਮ ਦਿਹਾੜੀ ਵੱਧ ਲੱਗ ਜੂਗੀ।
ਬਲਜੀਤ, ਪਾਣੀ ਲਿਆ ਕੇ ਦੇ ਰਘਬੀਰ।
ਨਹੀਂ, ਪਾਣੀ ਮੈਂ ਪੀ ਲਿਆ ਮੰਮੀ ਕੋਲੋਂ।
ਅੱਛਾ, ਪੀ ਆਇਆ ਵਾ?
ਹਾਂਜੀ।
ਅੱਛਾ, ਅੱਛਾ।
ਤੇ ਮੰਮੀ ਨੇ ਦੱਸਿਆ ਕਿ ਤਾਈ ਤਾਇਆ ਆਏ, ਮੈਂ ਚੱਲ ਚੰਗਾ ਹੋਇਆ।
ਵੇਖ ਲਾ।
ਮੈਂ ਨਿਬੇੜ ਹੀ ਜਾਣਾ ਕੰਮ ਨੂੰ।
ਮੈਂ ਨਾ ਵੇਖ ਲਾ ਵੀ ਕੰਮ ਕਰਦਾ ਲਿੱਸਾ ਹੋ ਗਿਆ ਅੱਗੇ ਨਾਲੋਂ। ਬੰਦਾ ਮਿੱਟੀ ਦਾ ਮਿੱਟੀ ਹੋ ਜਾਂਦਾ।
ਹੁਣ ਗਰਮੀ ਕਿੰਨੀ ਪੈਣ ਡਈ ਆ, ਗਰਮੀ ਮੱਤ ਮਾਰੀ ਜਾਣ ਡਈ ਆ ਤੇ।
ਪਰ ਉਹ ਗੱਲ ਆ ਨਾ ਤਾਈ ਜੀ, ਕੰਮ ਜਿੰਨਾ ਮਰਜ਼ੀ ਕਰਦੇ ਪਰ ਪੱਲੇ ਨਹੀਂ ਨਾ ਕੱਖ ਪੈਂਦਾ। ਪੱਲੇ ਪਵੇ ਤੇ ਆਪੇ ਕੰਮ।
ਉਹ ਚੱਲ ਬਲਜੀਤ, ਕੋਈ ਗੱਲ ਨਹੀਂ, ਏਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ।
ਉਹ ਵਾਹੀ ਜੋਤੀ ਵਾਲੇ
ਤਾਈ ਤਾਇਆ ਆਏ, ਆਪਣੀਆਂ ਚੰਗੀਆਂ ਚੰਗੀਆਂ ਗੱਲਾਂ ਕਰੋ।
ਨਹੀਂ, ਨਹੀਂ, ਉਹ ਤੇ ਕੋਈ ਨਹੀਂ ਪੁੱਤ।
ਉਹ ਤੇ ਗੱਲਾਂ ਹੋ ਗਈਆਂ ਪੁੱਤ, ਅਸੀਂ ਤੇ ਆਖਿਆ ਤਾਏ ਤੇਰੇ ਨੇ ਵੀ ਅਸੀਂ ਤੈਨੂੰ ਪੈਸੇ ਦਿੰਨੇ ਆ ਜਿੱਥੇ ਮਰਜ਼ੀ।
ਨਹੀਂ, ਨਹੀਂ ਤਾਈ ਜੀ, ਪੈਸਿਆਂ ਦੀ ਥੋੜੀ ਗੱਲ ਵਾ, ਜਿੱਥੇ ਤੁਸੀਂ ਖਲੋ ਜਾਣਾ ਆਣ ਕੇ, ਉੱਥੇ ਪੈਸੇ ਨੂੰ ਥੋੜੀ ਖਲੋ ਜਾਣਾ।
ਨਹੀਂ, ਉਹ ਚਲੋ ਨਹੀਂ, ਨਹੀਂ, ਪੈਸਾ ਵੀ ਅੱਜ ਕੱਲ ਪੈਸਾ ਹੀ ਇੱਜ਼ਤ ਵਾ, ਪੈਸਾ ਕੋਲ ਹੋਊਗਾ ਤੇ ਬਾਹਰ ਨਿਕਲਿਆ ਜਾਂਦਾ, ਨਹੀਂ ਤੇ ਨਹੀਂ।
ਪੈਸਾ ਨਾਲ ਗੱਲਾਂ ਕਰਨੀਆਂ।
ਜਿਹੜਾ ਵਾਹੀ ਜੋਤੀ ਵਾਲਾ ਬੰਦਾ ਨਾ ਪੁੱਤ, ਉਹਦੇ ਪੱਲੇ ਤੇ ਗੋਹਾ ਹੀ ਪੈਂਦਾ ਈ। ਮੈਂ ਤੈਨੂੰ ਸਿੱਧੀ ਗੱਲ ਦੱਸਦਾ।
ਤਾਈ ਜੀ, ਗੱਲ ਪਤਾ ਕੀ ਆ? ਇਹ ਇੱਕ ਸਾਡੇ ਲੋਕਾਂ ਨੇ ਨਾ ਇੱਕ ਰਿਵਾਜ ਜਿਹਾ ਬਣਾ ਲਿਆ ਵਾ ਕਿ ਜਿਹਦੇ ਕੋਲ ਪੈਸੇ ਆ, ਉਹ ਭੈਣ ਭਰਾ ਵਾ। ਕਿੱਦਾਂ ਜਿਹੜਾ ਮਾਤੜ ਵਾ, ਉਹਦਾ ਜੀ ਕਰਦਾ ਵਾ ਕਿ ਮੈਂ ਕਿਸੇ ਦੇ ਨਾ ਜਾਵਾਂ ਕਿ ਜਾਂ ਮੈਂ ਕਿਸੇ ਨੂੰ ਨਾ ਮਿਲਾਂ ਵਰਤਾਂ? ਮਜਬੂਰੀਆਂ ਹੋ ਜਾਂਦੀਆਂ ਬੰਦੇ ਦੀਆਂ।
ਇਹ ਤੇ ਹੈ ਹੀ ਆ।
ਵੇਖ ਕਿੱਦਾਂ ਖਲਾਰਾ ਪਿਆ, ਉਹ ਜਰਾ ਕੁ ਪ੍ਰਾਹੁਣਿਆਂ ਲਾਗੇ ਜੇ ਬਹਿ ਗਈ ਐ ਨਾ, ਤੇ ਇਹਨੇ ਕੁੜੀ ਨੇ ਕਿਤੇ ਆਣ ਕੇ ਇਹ ਥੋੜੀ ਖਲਾਰਾ ਚੁੱਕਣਾ, ਲੜਨ ਨੂੰ ਹੀ ਉਹ ਚੰਗੀ ਭਲੀ ਨਿੱਕੀਆਂ ਨਿੱਕੀਆਂ ਗੱਲਾਂ ਤੋਂ।
ਵੇ ਨੀ ਰਾਜਵਿੰਦਰ, ਮੇਰੀ ਗੱਲ ਸੁਣ, ਤੂੰ ਕਿੱਦਾਂ ਬੋਲਣ ਡਈ ਹਾਂ? ਕਿੰਨਾ ਤੂੰ ਚੀ ਚੜਾਆ ਪਾਇਆ ਸੀ ਰਸੋਈ ਵਿੱਚ, ਸਾਰੀਆਂ ਗੱਲਾਂ ਉੱਥੇ ਮੈਨੂੰ ਸੁਣਦੀਆਂ ਤੇ ਉਹਨਾਂ ਪ੍ਰਾਹੁਣਿਆਂ ਨੂੰ ਨਾ ਸੁਣੀਆਂ ਹੋਣਗੀਆਂ। ਕੀ ਨਗੂਣਾ ਠੰਡਾ ਵਾ, ਜਿਹਨੇ ਦੇ ਦਿੱਤਾ ਇਸ ਘਰੋਂ ਹੀ ਆਇਆ ਸੀ ਨਾ ਉਹ। ਤੂੰ ਕਿੱਥੋਂ ਲਿਆਂਦਾ ਸੀ ਉਹ?
ਮੰਮੀ, ਮੇਰੇ ਨਾਲ ਬਾਹਲਾ ਨਾ ਵੱਧ ਘੱਟ ਬੋਲਣ ਦੀ ਲੋੜ ਨਹੀਂ ਹੈਗੀ। ਜਿੰਨੇ ਕਿਸੇ ਨੇ ਮੇਰੇ ਨਿਆਣੇ ਦੀ ਚੀਜ਼ ਨੂੰ ਹੱਥ ਲਾਇਆ ਨਾ, ਉਹਦੇ ਨਾਲ ਏਦਾਂ ਹੀ ਹੋਣਾ ਵਾ। ਮੈਂ ਆਪਣੇ ਨਿਆਣੇ ਵਾਸਤੇ ਲਿਆ ਕੇ ਰੱਖਿਆ, ਇਹਦਾ ਕੀ ਕੰਮ ਸੀ ਮੇਰੇ ਤੋਂ ਬਿਨਾਂ ਪੁੱਛੇ ਚੀਜ਼ ਨੂੰ ਛੇੜਨ ਦਾ? ਜੇ ਮੈਂ ਲੈਣੀ ਸੀ ਚੀਜ਼ ਤੇ ਮੈਨੂੰ ਪੁੱਛ ਲੈਂਦੀ।
ਨੀ ਨਿਆਣਾ ਨਿਆਣਾ, ਤੇਰਾ ਨਿਆਣਾ ਤੇ ਲੋਕਾਂ ਦੇ ਨਿਆਣੇ ਖੋਤੇ ਕਿਤੇ? ਉਹ ਨੀ ਮਾਸਾ ਚੀਜ਼ ਖਾ ਸਕਦੇ? ਫੇਰ ਕੀ ਆ, ਸਾਂਝੇ ਘਰ 'ਚ ਚੀਜ਼ਾਂ ਆਈਆਂ ਨਾ ਤੇ ਸਾਂਝੇ ਘਰ ਹੀ ਖਾਈਦੀਆਂ ਹੁੰਦੀਆਂ, ਉਹਨਾਂ ਕਿਤੇ ਬਾਹਰੋਂ ਨਹੀਂ ਲੈ ਕੇ ਆਉਣੀਆਂ।
ਕੋਈ ਸਾਂਝੇ ਘਰ ਚ ਨਹੀਂ ਆਈਆਂ ਸੀ, ਉਹਦਾ ਡੈਡੀ ਲੈ ਕੇ ਆਇਆ ਸੀ।
ਅੱਛਾ, ਉਹ ਡੈਡੀ ਕਿੱਥੋਂ ਆਇਆ ਸੀ?
ਤੇ ਕੀ ਗੱਲ ਆ, ਉਹ ਆਪਣੀ ਨੌਕਰੀ ਨਹੀਂ ਕਰਦਾ?
ਲੈ ਦੱਸ, ਨੌਕਰੀ ਕਰਦਾ ਤਾਂ ਉਹ ਬਸ ਆਪਣੇ ਬੱਚੇ ਵਾਸਤੇ ਤੇ ਤੇਰੇ ਵਾਸਤੇ ਕਰਦਾ, ਜਿਹੜੀਆਂ ਹੋਰ ਚੀਜ਼ਾਂ ਤੁਸੀਂ ਘਰੋਂ ਖਾਂਦੇ ਜੇ, ਉਹ ਕਿੱਥੋਂ ਆਉਂਦੀਆਂ?
ਨਹੀਂ ਮੰਮੀ, ਆਹ ਕੀ ਸੁਣਾਉਂਦੀ ਰਹਿੰਦੀ ਆ? ਹਾਂ, ਹੋਰ ਘਰੋਂ ਖਾਂਦੇ, ਹੋਰ ਘਰੋਂ ਖਾਂਦੇ। ਜੇ ਆਪਣਾ ਕਰਦੇ ਆ ਤੇ ਖਾਂਦੇ ਆ, ਤੁਹਾਡੇ ਸਿਰੋਂ ਨਹੀਂ ਖਾਂਦੇ।
ਤੇ ਉਹ ਵੀ ਤੇ ਕਰ ਕਰਕੇ ਖਾਣ ਡਏ ਆ।
ਉਹ ਕੀ ਕਰਨ ਡਏ ਆ?
ਅੱਛਾ, ਉਹ ਕੁਛ ਨਹੀਂ ਕਰਦੇ, ਉਹ ਵਿਹਲੇ ਆ ਤੇ ਤੂੰ ਕੰਮੀ ਜੁੱਤੀ ਰਹਿਨੀ ਆਂ। ਰੋਟੀ ਤੈਨੂੰ ਉਹ ਪਕਾ ਕੇ ਦੇਣ, ਸਾਰੇ ਕੰਮ ਤੇਰੇ ਉਹ ਕਰਨ, ਅਜੇ ਉਹ ਕੁਛ ਕਰਦੀ ਨਹੀਂ।
ਅਹਿਸਾਨ ਕਰਦੇ ਆ ਜਿਹੜਾ ਇਹਨਾਂ ਦਾ ਖਰਚਾ ਚੱਕਿਆ ਵਾ ਉਹ।
ਨਹੀਂ, ਕਾਹਦਾ ਖਰਚਾ ਵਾ? ਉਹ ਕਿਹੜਾ ਰਾਤ ਉੱਠ ਖਾਣ ਡਏ ਆ?
ਦੁੱਗਣਾ ਹੀ ਕਰਦੇ ਆ, ਤੇਲ ਹੀ ਨਹੀਂ ਮਾਣ ਹੈਗਾ, ਤੀਜੇ ਦਿਨ ਤੁਰ ਜਾਂਦੇ ਕਦੀ ਇੱਧਰ ਨੂੰ ਤੇ ਕਦੀ ਉੱਧਰ ਨੂੰ।
ਅੱਛਾ, ਤੇਲ ਤੂੰ ਪਵਾ ਕੇ ਦਿੰਨੀ ਆਂ?
ਤੇ ਹੋਰ ਕੌਣ ਮੰਮੀ ਪਵਾ ਕੇ?
ਜਿੱਥੇ ਜਾਣਾ ਹੁੰਦਾ ਨਾ ਰਾਜਵਿੰਦਰ, ਉੱਥੇ ਜਾਣਾ ਹੀ ਪੈਂਦਾ ਵਾ। ਉਹ ਕਿਤੇ ਫਾਲਤੂ ਨਹੀਂ ਫਿਰਨ ਡਏ ਹੈਗੇ, ਘਰ ਬਦਲੇ ਡਿਆ ਉਹ ਟੁੱਟ ਟੁੱਟ ਮਰਨ।
ਮੰਮੀ, ਜਿਹਦਾ ਕੋਈ ਰਿਸ਼ਤੇਦਾਰ ਆਵੇ ਨਾ, ਉਹ ਆਪਣੀ ਚੀਜ਼ ਲਿਆ ਕੇ ਆਪ ਪਿਆਵੇ ਤੇ ਖਵਾਵੇ ਜੋ ਖਵਾਉਣਾ। ਸਿੱਧੀ ਜਿਹੜੀ ਗੱਲ ਆ, ਦੂਜੇ ਨੇ ਚੀਜ਼ ਲਿਆ ਕੇ ਰੱਖੀ ਆ, ਉਹ ਛੇੜਨ ਦਾ ਕੋਈ ਮਤਲਬ ਹੀ ਨਹੀਂ। ਜੇ ਮੈਂ ਇਹਦੀ ਕੋਈ ਚੀਜ਼ ਛੇੜੀ ਹੁੰਦੀ ਤੇ ਕੀ ਗੱਲ ਇਹ ਨਾ ਮੇਰੇ ਦੁਆਲੇ ਹੁੰਦੀ?
ਉਹ ਨਹੀਂ ਹੁੰਦੀ, ਉਹ ਫੇਰ ਵੀ ਢਾਲੂ ਆ, ਉਹ ਨਹੀਂ ਕੋਈ ਮਾੜੀ ਚੰਗੀ ਗੱਲ ਕਹਿੰਦੀ।
ਮੰਮੀ, ਬਹਿ ਜਾਓ, ਬਹਿ ਜਾਓ ਟਿਕ ਕੇ। ਤੁਸੀਂ ਓਦਾਂ ਹੀ ਵੱਡੀ ਦੀ ਸਾਈਡ ਲੈਣੀ ਹੁੰਦੀ ਆ, ਮੇਰੀ ਸਾਈਡ ਤੇ ਤੁਸੀਂ ਕਦੀ ਲੈਣੀ ਨਹੀਂ। ਚੰਗੀ ਤੁਹਾਨੂੰ ਉਹ ਲੱਗਦੀ ਆ, ਪਤਾ ਨਹੀਂ ਉਹਨੇ ਤੁਹਾਡੇ ਸਿਰ 'ਚ ਕੀ ਧੂੜਿਆ ਵਾ।
ਸਿਰ ਹੀ ਖਾ ਲੈਨੀ, ਤੈਨੂੰ ਕੋਈ ਚੰਗੀ ਗੱਲ ਕਰੋ ਤੂੰ ਉਹਦਾ ਜਵਾਬ ਉਲਟ ਦਿੰਨੀ ਆ। ਤੈਨੂੰ ਤਾਂ ਉਹ ਗੱਲ ਖਾਣ ਨਾਲ ਹੀ ਮਤਲਬ ਆ, ਤੈਨੂੰ ਕੰਮ ਨਾਲ ਨਹੀਂ ਕੋਈ ਵੀ ਮਤਲਬ ਹੈਗਾ।
ਚੱਲ ਕੋਈ ਨਹੀਂ ਪੁੱਤ, ਤੁਸੀਂ ਟੈਨਸ਼ਨ ਨਾ ਲਓ ਮੇਰਾ ਪੁੱਤ। ਇਹ ਜਿਹੜੀ ਅਮੀਰੀ ਗਰੀਬੀ ਨਾ ਢਲਦਾ ਪਰਛਾਵਾਂ ਵਾ।
ਹਾਂਜੀ।
ਪਤਾ ਨਹੀਂ ਮਾਲਕ ਨੇ ਕਿੱਧਰ ਨੂੰ ਢਾਲ ਦੇਣਾ।
ਇਹਦਾ ਕੋਈ ਮਾਣ ਹੰਕਾਰ।
ਇਹਦਾ ਮਾਣ ਹੰਕਾਰ ਕੋਈ ਨਹੀਂ।
ਹੋਰ ਸੁਣਾਓ ਤੁਸੀਂ, ਏਕਮ ਦੀ ਸੁਣਾਓ।
ਏਕਮ ਬਹੁਤ ਵਧੀਆ।
ਕਰਦਾ ਫੋਨ ਫਾਨ?
ਆਹੋ, ਕਰ ਦਿੰਦਾ।
ਪਰ ਪਾ ਹੀ ਬੜੀ ਦੂਰ ਦਿੱਤਾ ਤੁਸੀਂ ਤੇ।
ਸਾਡਾ ਤਾਂ ਜੀ ਨਹੀਂ ਲੱਗਦਾ ਭਰਾਵਾ, ਜਦੋਂ ਏਕਮ ਕਹਿੰਦਾ ਸੀ ਤੇ ਚੁੱਪ ਹੋ ਜਾਂਦੇ।
ਪਤਾ ਕੀ ਗੱਲ ਆ?
ਕੋਈ ਕਹਿੰਦਾ ਏਦਾਂ ਕਿੱਥੇ ਆ, ਜੀ ਲੱਗਾ ਲੱਗਦਾ।
ਸਾਡੀਆਂ ਮਜਬੂਰੀਆਂ, ਅੱਜ ਕੱਲ ਨੌਵਾਂ ਧੀਆਂ ਸੱਸ ਸਹੁਰੇ ਤੋਂ ਕਿਹਨੂੰ ਪੁੱਛਦੀਆਂ?
ਹਾਂਜੀ, ਇਹ ਤੇ ਹੈ।
ਜ਼ੀਰੋ ਕਰਕੇ ਸੁੱਟ ਦਿੱਤਾ ਸਾਨੂੰ ਤੇ। ਹੈਂ, ਸਲਾਹਾਂ ਬਾਹਰ ਲੋਕਾਂ ਦੀਆਂ ਲੈਣੀਆਂ, ਕਿੱਥੋਂ ਦਵਾਈ ਲੈਣੀ ਆ, ਕਿਹੜੇ ਸਕੂਲੇ ਪਾਉਣਾ ਵਾ, ਕਿੱਥੋਂ ਕੀ ਕਰਨਾ ਵਾ, ਸਾਨੂੰ ਤੇ ਕੋਈ ਪੁੱਛਦਾ ਹੀ ਨਹੀਂ ਪੁੱਤ ਹੁਣ।
ਹਾਂਜੀ। ਠੀਕ।
ਅੱਜ ਕੱਲ ਹੈਗਾ ਕੋਈ ਰਿਵਾਜ?
ਘਰ ਘਰ ਹੀ ਤਾਂ ਜੀ ਇਹੋ ਹੀ ਅੱਗ ਚੱਲ ਗਈ ਆ।
ਲੋਕੀ ਬਾਹਰ ਸਾਨੂੰ ਪੁੱਛ ਕੇ ਤੁਰਦੇ ਆ।
ਠੀਕ ਆ।
ਵੀ ਆਹ ਚੀਜ਼ ਲੈਣੀ ਆ, ਆਹ ਦੇਣੀ ਆ, ਕਿੱਦਾਂ ਕਰਨੀ ਆ।
ਤੇ ਸਾਡੀ ਅਵਨੀਤ ਤੇ ਸਾਡਾ ਰਾਜਾ, ਉਹ ਲੋਕਾਂ ਨੂੰ ਪੁੱਛ ਕੇ
ਉਹ ਲੋਕਾਂ ਨੂੰ ਪੁੱਛ ਕੇ ਤੁਰਦੇ ਆ ਵੀ ਆਹ ਚੀਜ਼ ਕਿੱਥੋਂ ਲੈਣੀ ਤੇ ਕਿੱਥੋਂ ਮਿਲਣੀ।
ਮੈਂ ਕਹਿੰਦੀ ਵੀ ਘਰ ਘਰ ਦਾ ਹੀ ਇਹੋ ਰੋਣਾ ਵਾ, ਕੀ ਕਹਿ ਸਕਦੇ ਫਿਰ ਹੁਣ ਤਾਇਆ ਜੀ।
ਕੀ ਉਹ ਆਪਾਂ ਆਂਹਦੇ ਨਾ, ਕੋਠੇ ਚੜ ਕੇ ਵੇਖਿਆ ਤੇ ਘਰ ਘਰ ਇਹੋ ਅੱਗ। ਆਹੋ। ਘਰ ਘਰ ਇਹੋ ਹਿਸਾਬ ਆ, ਜਿਹੜਾ ਨਹੀਂ ਡਿੱਠਾ ਉਹੋ ਹੀ ਮਿੱਠਾ ਵਾ, ਜਿੱਥੇ ਨਹੀਂ ਵੇਖਿਆ ਉਹੋ ਹੀ ਚੰਗਾ।
ਕਰੀ ਜਾਣੀ, ਹੁਣ ਤਾਏ ਰੋਟੀ ਪਾਣੀ ਕਰ।
ਨਹੀਂ, ਕੋਈ ਨਹੀਂ, ਚਾਹ ਪਾਣੀ ਪੀਤਾ ਵਾ, ਕੋਈ ਨਹੀਂ, ਬਹਿੰਦੇ ਖਲੋਂਦੇ ਗੱਲਾਂ ਬਾਤਾਂ ਕਰਦੇ ਆ।
ਆਵੇ ਹੁਣ ਆ ਗਿਆ ਰਘਬੀਰ, ਹੁਣ 10 ਕੁ ਮਿੰਟ ਬਹਿਣਾ ਬਸ, ਅਸੀਂ ਗੱਲਾਂ ਬਾਤਾਂ ਮਾਰ ਕੇ ਤੇ ਅਸੀਂ ਚਲੇ ਜਾਣਾ।
ਮਸਾਂ ਤਾਇਆ ਜੀ ਤੁਸੀਂ ਆਏ ਜੇ।
ਨਹੀਂ ਨਹੀਂ, ਕੋਈ ਗੱਲ ਨਹੀਂ।
ਕੁੜੀ ਇਕੱਲੀ ਆ ਘਰ ਅਵਨੀਤ, ਅਸੀਂ ਵੀ ਕਣਕ ਵਢਾਈ ਕੱਲ।
ਲੈ ਆਉਣਾ ਸੀ ਉਹਨੂੰ ਨਾਲ।
ਆਂਦੀ ਸੀ ਤੇ ਅਸੀਂ ਆਖਿਆ ਚੱਲ ਕੋਈ ਨਹੀਂ, ਤੈਨੂੰ ਫੇਰ ਕਿਸੇ ਦਿਨ ਲੈ ਜਾਵਾਂਗੇ। ਤੈਨੂੰ ਪਤਾ ਹੁਣ ਇਹ ਗਰਮੀਆਂ ਦੇ ਦਿਨ ਵਾ ਤੇ ਕੋਈ ਨਾ ਕੋਈ ਬਾਹਰੋਂ ਅੰਦਰੋਂ ਤੇ ਇੱਕ ਜਣਾ ਘਰ ਵੀ ਚਾਹੀਦਾ ਵਾ, ਤਾਂ ਕਰਕੇ ਫਿਰ ਅਸੀਂ ਉਹਨੂੰ ਛੱਡ ਆਏ ਤੇ ਕੋਈ ਨਹੀਂ, ਫੇਰ ਆਵਾਂਗੇ।
ਕਿੰਨੇ ਲੰਮੇ ਦਿਨ ਵਾ ਪੁੱਤ। ਤੇ ਇਹ ਆ ਵੀ ਕੋਈ ਨਹੀਂ, ਹੁਣ ਤੁਸੀਂ ਆਇਓ ਮੇਰਾ ਪੁੱਤ।
ਕੋਈ ਨਹੀਂ ਤਾਇਆ ਜੀ, ਹੁਣ ਬਸ ਇੱਕ ਅੱਧੇ ਦਿਨ ਚ ਕਣਕ ਦਾ ਕੰਮ ਨਿਬੜ ਜਾਣਾ ਵਾ, ਤੂੜੀ ਤਾੜੀ ਬਣਾ ਕੇ ਨਾ।
ਆਹੋ।
ਫਿਰ ਮਾਰਾਂਗੇ ਗੇੜਾ।
ਆ ਜਿਓ, ਆ ਜਿਓ, ਕੋਈ ਨਹੀਂ।
ਮੈਂ ਤਾਂ ਅੱਗੇ ਇਹਨੂੰ ਹੱਸਣ ਡਿਆ ਸੀ, ਮੈਂ ਹੁਣ ਜਿੱਦਾਂ ਕਹਿਣਾ ਤੂਫਾਨ ਨੂੰ ਨਾਲ ਖੜਨਾ ਵਾ।
ਮੈਂ ਤਾਂ ਅੱਗੇ ਉਹੋ ਹੀ ਮੈਂ ਤਾਂ ਕਹਿਣ ਡਈ ਬਲਜੀਤ ਨੂੰ, ਕਿੰਨੇ ਵਜੇ ਆਉਣਾ ਸਕੂਲੋਂ ਹੀ, ਹੁਣ ਮਿਲ ਕੇ ਜਾਈਏ, ਤਾਂ ਆਂਦੀ ਆਉਣ ਹੀ ਵਾਲਾ ਵਾ।
ਰਾਤ ਰਹਿ ਕੇ ਆਉਣਾ ਵਾ। ਆ ਜਾਣਾ 2:30 ਵਜੇ ਨਾਲ ਉਹਨੇ।
ਅੱਛਾ, ਅੱਛਾ।
ਹਾਂਜੀ।
ਕੋਈ ਨਹੀਂ, ਤੁਸੀਂ ਰਾਤ ਕਿਉਂ ਰਹਿਣਾ, ਦੋ ਰਾਤਾਂ ਰਿਹੋ, ਤਿੰਨ ਰਾਤਾਂ ਰਿਹੋ, ਜਿੰਨੇ ਮਰਜ਼ੀ
ਤੁਹਾਡਾ ਆਪਣਾ ਘਰ ਵਾ ਉਹ।
ਚਲੋ ਤਾਇਆ ਜੀ, ਨਹੀਂ ਰੋਟੀ ਪਾਣੀ ਖਾਣਾ ਤੇ ਇੱਕ ਵਾਰੀ ਫੇਰ ਚਾਹ ਬਣਾ ਲੈਣੀ ਆ।
ਨਹੀਂ ਨਹੀਂ ਪੁੱਤ, ਹੁਣ ਨਹੀਂ, ਹੁਣ ਨਾ ਕੁਛ ਨਾ ਕਰ।
ਥੋੜੇ ਜਿਹੇ ਲੂਣ ਵਾਲੇ ਚੌਲ ਬਣਾ ਲਾ, ਤਾਈ ਬੜੀ ਸ਼ੌਕੀਨ ਆ ਲੂਣ ਵਾਲੇ ਚੌਲਾਂ ਦੀ।
ਨਹੀਂ ਨਹੀਂ ਨਹੀਂ, ਕੋਈ ਨਹੀਂ।
ਕੋਈ ਗੱਲ ਨਹੀਂ।
ਉਹ ਬਲਜੀਤ ਦੀ, ਨਹੀਂ, ਬਲਜੀਤ ਦੀ ਗੱਲ ਸਹੀ ਆ। ਜਦੋਂ ਜਾਵਾਂਗੇ ਨਾ ਤਾਂ ਚਾਹ ਘੁੱਟ ਘੁੱਟ ਹੋਰ ਪੀ ਲਾਂਗੇ, ਚੌਲ ਨਹੀਂ ਹੁਣ ਪੁੱਤ ਖਾਣੇ।
ਚਲੋ ਠੀਕ।
ਨਹੀਂ, ਲੋੜ ਨਹੀਂ। ਬਾਕੀ ਜਿਹੜੀ ਤੈਨੂੰ ਗੱਲ ਕਹੀ ਆ ਪੈਸਿਆਂ ਦੀ ਤੇਰੇ ਤਾਏ ਨੇ, ਉਹ ਲਿਆ ਤੇ ਵਰਤੋ, ਜਦੋਂ ਮੁੱਕ ਜਾਣਗੇ
ਆ ਜਿਓ, ਕੋਈ ਨਹੀਂ, ਦੇ ਦਾਂਗੇ, ਮੈਂ ਦੇ ਦੂੰਗਾ।
ਠੀਕ ਆ।
ਆ ਜਾਂ ਤੂੰ ਆਣ ਕੇ ਲੈ ਜਿਓ ਤੁਸੀਂ, ਤੇ ਜੇ ਆਖੋਗੇ ਤੇ ਮੈਂ ਦੇ ਜੂੰਗਾ ਤੁਹਾਨੂੰ, ਜਿੱਦਾਂ ਤੁਸੀਂ ਆਖੋਗੇ ਉਦਾਂ ਹੋ ਜੂਗਾ।
ਨਹੀਂ, ਆਪੇ ਆਉਣਗੇ, ਨਾਲ ਇਸੇ ਭੱਜ ਨਾਲ ਮਿਲ ਗਿਲ ਜਾਣਗੇ।
ਆਹੋ, ਕਿ ਇਦਾਂ ਹੀ ਆਗੇ।
ਹਾਏ ਮੰਮੀ, ਰਹਿਣ ਦੋ ਭਾਂਡੇ, ਮੈਂ ਮਾਂਜ ਲੈਣੀ ਆ।
ਨਹੀਂ ਪੁੱਤ, ਕੋਈ ਗੱਲ ਨਹੀਂ। ਮੈਂ ਕਿਹਾ ਮੱਖੀਆਂ ਜਿਹੀਆਂ ਭਿਣਕਣ ਡੀਆਂ ਸੀ ਤੇ ਨਾਲੇ ਕੱਚ ਦੇ ਕੱਪ ਵਾ ਤੇ ਤੂਫਾਨ ਆ ਗਿਆ ਤੇ ਉਹਨੇ ਫੇਰ ਡੁੰਡਲੀਆਂ ਤੋੜ ਦੇਣੀਆਂ ਤੇ ਐਵੇਂ ਜਾਣੇ ਆ ਇਹ ਕੱਪ।
ਮੰਮੀ, ਮੇਰੀ ਗੱਲ ਸੁਣ, ਲਿਆਓ ਮੈਂ ਮਾਂਜ ਲੈਣੀ।
ਕੋਈ ਗੱਲ ਨਹੀਂ ਪੁੱਤ, ਮੈਂ ਕਿਤੇ ਦੋ ਭਾਂਡੇ ਮਾਂਜਦੀ ਘਰ ਚੱਲੀ ਆ। ਤੇ ਨਾਲੇ ਪੁੱਤ ਰੋਟੀ ਪਾਣੀ ਦਾ ਕਰ, ਕਿੱਦਾਂ ਵਾ ਮੈਨੂੰ ਦੱਸ ਦੇ, ਕੋਈ ਦਾਲ ਸਬਜ਼ੀ ਜਿਹੜੀ ਧਰਨੀ ਤੇ ਮੈਂ ਧਰਾਂ। ਪ੍ਰਾਹੁਣਿਆਂ ਨੇ ਆਖਣਾ ਉਹ ਗੱਲ ਰੋਟੀ ਦਾ ਕੋਈ ਇਹਨਾਂ ਨੇ ਚਾਰਾ ਹੀ ਨਹੀਂ ਕੀਤਾ ਹੈਗਾ।
ਮੰਮੀ, ਰੋਟੀ ਉਹਨਾਂ ਨੇ ਨਹੀਂ ਖਾਣੀ ਹੈਗੀ।
ਕਿਉਂ?
ਕਹਿੰਦੇ ਜਾਣ ਲੱਗਿਆਂ ਤੇ ਘੁੱਟ ਕੇ ਚਾਹ ਹੋਰ ਬਣਾ ਦੀਂ। ਤਾਈ ਦਾ ਰੋਟੀ ਦਾ ਨਹੀਂ ਇੰਨਾ ਖਹਿੜਾ ਕਰਦੇ ਆ ਕਿ ਮੈਂ ਬਥੇਰਾ ਕਿਹਾ ਵਾ, ਮੈਂ ਬਣਾ ਲੈਣੀ ਕੁਛ। ਇੱਕ ਤੇ ਸਬਜ਼ੀ ਹੈਗੀ, ਪਨੀਰ ਮਾਸਾ ਬਣਾ ਲੈਣੇ ਨਾਲ।
ਚੱਲ ਪਨੀਰ ਬਣਾ ਕੇ ਰੋਟੀ ਬੜੀ ਸੋਹਣੀ ਉਹਨਾਂ ਨੂੰ ਖਵਾ ਲ, ਬੰਦਾ ਏਦਾਂ ਚੰਗਾ ਜਿਹਾ ਨੀ ਗਾ ਲੱਗਦਾ ਹੈਗਾ। ਕਦੋਂ ਦੇ ਆਏ ਤੇ ਉਹਨਾਂ ਨੇ ਕਹਿਣਾ ਰੋਟੀ ਵੀ ਨਹੀਂ ਖਵਾਈ ਹੈਗੀ।
ਪਰ ਮੰਮੀ ਮੰਨਣ ਹੀ ਨਹੀਂ ਡਏ ਹੈਗੇ।
ਪੁੱਤ, ਪ੍ਰਾਹੁਣਾ ਤਾਂ ਕਹਿੰਦਾ ਹੀ ਹੁੰਦਾ ਵੀ ਮੈਂ ਨਹੀਂ ਰੋਟੀ ਖਾਣੀ, ਇਹ ਥੋੜੀ ਖਵਾਲੀ ਦੀ ਨਹੀਂ ਹੁੰਦੀ। ਏਦਾਂ ਨਹੀਂ ਕਰੀਦਾ ਹੁੰਦਾ। ਲਿਆ ਜਿਹੜੀ ਚੀਜ਼ ਦੀ ਲੋੜ ਮੈਨੂੰ ਦੱਸ, ਮੈਂ ਲਿਆ ਦਾਂ ਤੇ ਚੀਰ ਚਾਰ ਦੇਵਾਂ ਤੈਨੂੰ ਸਬਜ਼ੀ ਸੁਬਜ਼ੀ ਕੋਈ ਜੇ ਥੋੜੀ।
ਨਹੀਂ, ਕੋਈ ਨਹੀਂ, ਮੈਂ ਚੀਰ ਲੈਣੀ ਫਿਰ ਗੰਢੇ ਆਪੇ।
ਆਹੋ, ਗੰਢੇ ਚੀਰ ਲਾ ਤੇ ਬਣਾ ਲਾ, ਪਨੀਰ ਹੀ ਬਣਾ ਲਾ।
ਹੋਰ ਰਘਬੀਰ, ਠੇਕੇ ਤੇ ਵੀ ਪੈਲੀ ਲਈ ਭਲਾ ਕੋਈ?
ਹਾਂਜੀ ਤਾਇਆ ਜੀ, 5 ਕੁ ਕਿੱਲੇ ਠੇਕੇ ਤੇ ਵੀ ਆ।
ਅੱਛਾ।
ਆਪਣੀ ਤੁਹਾਨੂੰ ਪਤਾ ਥੋੜੀ ਯਾਰ, ਪਰ ਨਹੀਂ ਗੁਜ਼ਾਰਾ ਹੁੰਦਾ। ਆਪਣੇ ਵਾਲੀ ਚ ਕਮਾਦ ਰੱਖਿਆ ਵਾ ਤੇ ਜਿਹੜੀਆਂ ਠੇਕੇ ਵਾਲੀਆਂ ਪੈਲੀਆਂ ਉਹਨਾਂ 'ਚ ਕਣਕ ਝੋਨਾ ਲਾਈਦਾ ਵਾ।
ਚੱਲ ਚੰਗਾ ਕੀਤਾ ਪੁੱਤ।
ਹਾਂਜੀ।
ਇਹ ਆ ਵੀ ਨਾਲ ਲੱਗਦੀ ਬੰਦਾ ਲੈ ਲੇ ਨਾ ਠੇਕੇ ਤੇ।
ਹਾਂਜੀ, ਹਾਂਜੀ।
ਤੇ ਥੋੜਾ ਜਿਹਾ ਹੱਥ ਸੌਖਾ ਹੋ ਜਾਂਦਾ ਬੰਦੇ ਅੱਛਾ।
ਇਹ ਕਿ ਮਿਲ ਵੀ ਸਵੱਲੀ ਗਈ ਸੀ। ਆਪਣੇ ਟੱਬਰ ਚੋਂ ਹੀ ਆ ਤੇ ਉਹ ਅੰਕਲ ਆਂਟੀ ਜਿਹੜੇ ਬਾਹਰ ਵਾ, ਉਹ ਸਾਡੇ ਤੇ ਭਰੋਸਾ ਬੜਾ ਕਰਦੇ ਆ, ਡੈਡੀ ਨਾਲ ਬੜੀ ਬਣੀ ਸੀ ਉਹਨਾਂ ਦੀ।
ਅੱਛਾ।
ਤੇ ਉਹ ਮੈਨੂੰ ਆਂਹਦੇ ਕਿ ਚੱਲ ਤੂੰ ਸਾਰੀ ਜਾਇਆ ਕਰ ਆਪਣਾ।
ਉਹਨਾਂ ਪੈਲੀਆਂ 'ਚ ਕਣਕ ਵਾ ਕਿ ਕਮਾਦ ਵਾ?
ਨਹੀਂ, ਉਹਨਾਂ ਵਾਲੀ ਕਣਕ ਝੋਨਾ ਹੀ ਆ।
ਅੱਛਾ, ਕਣਕ ਝੋਨਾ ਉਹਨਾਂ ਪੈਲੀਆਂ 'ਚ।
ਮੋਟਰ ਵੱਡੀ ਆ, 10 ਦੀ ਮੋਟਰ ਵਾ ਵਿੱਚ ਉਹਦੀ।
ਠੀਕ ਵਾ।
ਉਹ 5 ਕਿੱਲੇ ਪੈਲੀ, ਪਾਣੀ ਬੜਾ ਉੱਥੇ।
ਚੱਲ ਵਧੀਆ।
ਤੇ ਇਹ ਆ ਕਿ ਠੇਕਾ ਵੀ ਤਾਇਆ ਜੀ ਉਹਨਾਂ ਨੂੰ ਜਦੋਂ ਜੀ ਕੀਤਾ ਉਦੋਂ ਦੇਈਦਾ ਵਾ।
ਅੱਛਾ।
ਹਾਂਜੀ, ਉਹ ਆਂਹਦੇ ਸਾਨੂੰ ਠੇਕੇ ਠੂਕੇ ਦੀ ਨਹੀਂ ਏਡੀ ਲੋੜ, ਪੈਸਾ ਸਾਡੇ ਕੋਲ ਬਥੇਰਾ ਅੱਗੇ ਹੀ। ਪਰ ਇਹ ਆ ਕਿ ਤੂੰ ਸਾਡੀ ਜ਼ਮੀਨ ਦਾ ਧਿਆਨ ਰੱਖਣਾ ਵਾ ਤੇ ਘਰ ਵੀ ਉਹਨਾਂ ਦਾ ਮੈਂ ਅੱਠੀਂ ਦਸੀਂ ਦਿਨੀਂ ਖੋਲ੍ਹ ਖਾਲ ਕੇ ਤੇ ਮੈਂ ਸਫਾਈ ਸਫੂਈ ਕਰਾ ਦਿੰਦਾ ਵਾ ਉੱਥੇ।
ਮੈਂ ਨਾ ਚੰਗਾ ਵਾ ਬੰਦੇ ਫਿਰ ਉਹ ਤੇ।
ਹਾਂਜੀ।
ਇਹ ਆ ਵੀ ਪੁੱਤ ਛੱਡੀਂ ਨਾ ਪੈਲੀ ਫਿਰ।
ਨਹੀਂ ਨਹੀਂ ਤਾਇਆ ਜੀ, ਮੈਂ ਨਹੀਂ ਕਿ ਛੱਡਣੀ, ਉਹ ਤੇ ਮੇਰੇ ਤੇ ਯਕੀਨ ਬੜਾ ਕਰਦੇ ਆ।
ਅੱਛਾ, ਅੱਛਾ।
ਹਾਂਜੀ।
ਠੀਕ ਵਾ।
ਹਾਂ।
ਆਹ ਤੇ ਛੱਡਣੀ ਕਿਉਂ ਆ, ਜੇ ਖਰਚੇ ਵਰਚੇ ਦੀ ਲੋੜ ਤੇ ਤੂੰ ਵੀ ਦੱਸ ਦੀਂ ਆਪਣੇ ਵੱਲੋਂ ਵੀ ਕਿਸੇ ਚੀਜ਼ ਦੀ।
ਨਹੀਂ ਨਹੀਂ, ਉਹਨਾਂ ਦਾ ਇੱਕ ਟਰੈਕਟਰ ਵੀ ਖਲੋਤਾ ਵਾ ਅੰਦਰ।
ਅੱਛਾ।
ਉਹ ਵਿੱਚ ਵਾ, ਫਿਰ ਮੈਂ ਕਦੇ ਉਹ ਵੀ ਵਾਹ ਲੈਂਦਾ ਵਾ ਪੁੱਛ ਕੇ ਉਹਨਾਂ ਨੂੰ।
ਉਹ ਨਹੀਂ ਨਾ, ਮਿੱਠਾ ਪਿਆਰਾ ਹੋ ਕੇ ਭਾਵੇਂ ਸਾਰਾ ਖਾ ਲਓ, ਸਿਆਣਿਆਂ ਨੇ ਆਖਿਆ, ਸੋ ਚੰਗੀ ਗੱਲ ਵਾ।
ਹਾਂਜੀ, ਓਦਾਂ ਤਾਂ ਨਹੀਂ ਮੈਂ ਕਦੇ ਛੇੜਿਆ, ਜਦੋਂ ਕਰਨੇ ਹੁੰਦੇ ਆ ਨਾ ਕੱਦੂ, ਫਿਰ ਉਹਨਾਂ ਨੂੰ ਪਰਮਿਸ਼ਨ ਲੈ ਲਈਦੀ ਉਹਨਾਂ ਕੋਲੋਂ।
ਠੀਕ ਵਾ।
ਕਿ ਅੰਕਲ ਜੀ, ਏਦਾਂ ਹੁਣ ਕੱਦੂ ਕਰਨੇ ਆ ਤੇ ਮੈਂ ਵਾਹ ਲਾਂ ਦੋ ਚਾਰ ਦਿਨ।
ਮੈਂ ਨਾ ਤੁਸੀਂ ਇੱਕੋ ਗੱਲ ਵਾ, ਮੈਂ ਤੇ ਲੱਗਾ ਤੇਰੇ ਨਾਲ ਕਹਿਣ ਵੀ ਤੁਸੀਂ ਕਿਸੇ ਗੱਲ ਦੀ ਦੋਵਾਂ ਜੀਆਂ ਨੇ ਪਰਵਾਹ ਕਰਨੀ ਨਹੀਂ।
ਠੀਕ ਆ।
ਠੀਕ ਆ ਕਿ ਨਾ? ਅਸੀਂ ਜੀਂਦੇ ਬੈਠੇ ਆ ਨਾ, ਤੁਹਾਨੂੰ ਕਿਸੇ ਵੀ ਚੀਜ਼ ਦੀ ਲੋੜ ਵਾ, ਤੂੰ ਮੇਰੇ ਕੋਲ ਆਣ ਕੇ ਮੰਗ।
ਠੀਕ ਆ।
ਆਹੋ, ਤੇ ਦਿਨੇ ਆਓ, ਰਾਤ ਆਓ, ਤੁਹਾਡਾ ਪੁੱਤ ਆਪਣਾ ਘਰ ਵਾ।
ਹਾਂਜੀ, ਹਾਂਜੀ।
ਗੱਲ ਹੀ ਕੋਈ ਨਹੀਂ।
ਆਹ ਤੇ ਅੱਗੇ ਵੀ ਆਉਂਦੇ ਹੀ ਆ ਜਿੱਦਾਂ ਓਦਾਂ ਹੀ।
ਹਾਂਜੀ, ਹਾਂਜੀ।
ਉਹੀ ਮੈਂ ਕਿਹਾ ਜਦੋਂ ਮਰਜ਼ੀ ਆਓ, ਕੋਈ ਗੱਲ ਨਹੀਂ ਗੀ। ਤੇ ਜਿਹੜੀ ਵੀ ਚੀਜ਼ ਦੀ ਲੋੜ ਮੰਗੋ ਸਾਡੇ ਕੋਲ, ਅਸੀਂ ਦਵਾਂਗੇ।
ਕੋਈ ਗੱਲ
ਚੱਲੀਏ ਫਿਰ, ਚਲੋ।
ਆਓ ਚੱਲੀਏ।
ਤੇ ਬਹਿ ਜਾਓ, ਚਾਹ ਨਹੀਂ ਪੀਣੀ?
ਇਹ ਨਹੀਂ ਪੁੱਤ, ਚਾਹ ਬੜੀ ਪੀ ਲਈ ਆ, ਹੁਣ ਮਾਲ ਡੰਗਰ ਤੈਨੂੰ ਪਤਾ ਵੇਖਣਾ ਉਹਨੂੰ ਵੀ ਜਾ ਕੇ। ਤੇ ਪੱਠੇ ਪੁੱਠੇ ਪਾਈਏ ਟਾਈਮ ਨਾਲ ਜਾ ਕੇ ਅਸੀਂ ਵੀ।
ਠੀਕ, ਠੀਕ।
ਤੇ ਸ਼ਾਮਾਂ ਨੂੰ ਫਿਰ ਧਾਰਾਂ ਕੱਢਣੀਆਂ ਹੁੰਦੀਆਂ।
ਹਾਂਜੀ, ਇਹ ਤਾਂ ਗੱਲ ਹੈਗੀ, ਡੰਗਰ ਵੀ ਕਾਹਲੇ ਪੈ ਜਾਂਦੇ ਜੀ।
ਤੇ ਨਾਲੇ ਤੂੰ ਵੀ ਹੁਣ ਕੋਈ ਨਾ ਕੋਈ ਕੰਮ ਧੰਦਾ ਕਰਨਾ ਹੋਣਾ ਪੁੱਤ ਨੇ।
ਮੈਂ ਤੇ ਚਲੋ ਹੁਣ ਪੱਠੇ ਤੇ ਸਹੀ ਪਾਉਣੇ ਮੈਂ ਵੀ ਡੰਗਰਾਂ ਨੂੰ।
ਚਲੋ ਪਾਉਣੇ ਤੇ ਪੱਠੇ ਹੀ ਆ।
ਹਾਂਜੀ, ਹਾਂਜੀ।
ਪਰ ਫਿਰ ਵੀ ਟਾਈਮ ਨਾਲ ਪੈ ਜਾਂਦੇ ਚੰਗਾ ਹੀ ਆ ਕਿ।
ਹਾਂਜੀ।
ਆਹ। ਵਾਹਿਗੁਰੂ ਸਤਿਨਾਮ।
ਬਲਜੀਤ, ਤਾਈ ਤਾਇਆ ਕਾਹਲੇ ਵੀ ਪੈ ਗਏ ਆ।
ਚੰਗਾ ਪੁੱਤ ਫਿਰ।
ਹਾਏ, ਮੈਂ ਤੇ ਲੱਗੀ ਸੀ ਸਬਜ਼ੀ ਬਣਾਉਣ।
ਨਹੀਂ, ਨਹੀਂ ਪੁੱਤ।
ਨਾ ਭੈਣ ਜੀ, ਰੋਟੀ ਖਾਧੀ ਤੋਂ ਬਗੈਰ ਨਹੀਂ ਜਾਣਾ ਹੈਗਾ।
ਨਹੀਂ, ਰੋਟੀ ਦੀ ਲੋੜ ਹੀ ਨਹੀਂ ਭੈਣ ਜੀ, ਰੋਟੀ ਤੇ ਆਉਣ ਲੱਗਿਆਂ ਹੀ ਖਾ ਕੇ ਆਏ ਆ, ਤੇ ਚਲੋ ਗੱਲਾਂ ਬਾਤਾਂ ਕੀਤੀਆਂ।
ਤਾਂ ਕੀ ਹੋਇਆ ਜੀ, ਰੋਜ਼ ਸ਼ਾਮਾਂ ਨੂੰ ਚੱਲ ਜਿਓ।
ਨਹੀਂ, ਨਹੀਂ, ਫੇਰ ਆਵਾਂਗੇ। ਹੁਣ ਤੁਸੀਂ ਆਇਓ ਸਗੋਂ ਸਾਰੇ ਜਾਣੇ।
ਕੋਈ ਗੱਲ ਨਹੀਂ, ਅਸੀਂ ਵੀ ਆਵਾਂਗੇ।
ਤਰੀ ਵਾਲੀ ਸਬਜ਼ੀ ਹੈਗੀ, ਪਨੀਰ ਲੱਗੀ ਬਣਾਉਣ, ਮਾਸਾ ਕੁ ਬਣ ਜਾਣਾ ਝੱਟ।
ਭੁੱਖ ਹੁੰਦੀ ਨਾ, ਅਸੀਂ ਤੈਨੂੰ ਆਉਂਦਿਆਂ ਕਹਿ ਦੇਣਾ ਸੀ ਵੀ ਪੁੱਤ ਸਾਨੂੰ ਭੁੱਖ ਲੱਗੀ ਆ।
ਆਹੋ, ਆਪਣਾ ਘਰ ਵਾ, ਕਿਹੜਾ ਓਪਰਾ ਵਾ।
ਆਹ, ਆ ਲੈ ਮੇਰਾ ਪੁੱਤ।
ਰਹਿਣ ਦੋ, ਰਹਿਣ ਦੋ ਤਾਇਆ ਜੀ।
ਨਹੀਂ ਪੁੱਤ, ਕੋਈ ਨਹੀਂ, ਆ ਲੈ ਲਾ।
ਭੈਣ ਜੀ।
ਚੰਗਾ ਭੈਣ ਜੀ।
ਚਲੋ ਠੀਕ ਆ ਭੈਣ ਜੀ।
ਥੋੜੇ ਹੀ ਆ, ਕੋਈ ਨਹੀਂ।
ਸਤਿ ਸ਼੍ਰੀ ਅਕਾਲ।
ਜਿਆਦੇ ਆਣ ਕੇ ਲੈ ਜਿਓ।
ਚੰਗਾ ਤਾਇਆ ਜੀ।
ਚੰਗਾ ਪੁੱਤ।
ਚੰਗਾ ਜੀ।
ਚੰਗਾ ਪੁੱਤ।
ਚੰਗਾ ਪੁੱਤ, ਚੰਗਾ। ਠੀਕ ਆ।
ਆਇਓ ਹੁਣ, ਚੰਗਾ।
ਕੋਈ ਨਹੀਂ, ਆਵਾਂਗੇ।
ਬਲਜੀਤ ਪੁੱਤ, ਇਹੋ ਜਿਹੇ ਟਾਈਮ ਨਾਲ ਰੋਟੀ ਬਣਾਈ ਹੁੰਦੀ ਤੂੰ, ਤੇ ਉਹ ਖਾ ਕੇ ਜਾਂਦੇ। ਚੰਗੇ ਥੋੜੀ ਲੱਗੀਦਾ ਏਦਾਂ ਪ੍ਰਾਹੁਣੇ ਭੁੱਖੇ ਚਲ ਜਾਣ ਰੋਟੀ ਦੇ ਟਾਈਮ ਤੇ।
ਓ ਮੰਮੀ, ਤਾਇਆ ਤਾਈ ਰੋਟੀ ਦੋ ਟਾਈਮ ਹੀ ਖਾਂਦੇ ਆ, ਸਵੇਰੇ ਤੇ ਰਾਤ ਨੂੰ, ਦੁਪਹਿਰੇ ਨਹੀਂ ਗੇ ਖਾਂਦੇ ਉਹ।
ਨਾਲੇ ਮੰਮੀ, ਮੈਂ ਬਥੇਰਾ ਜ਼ੋਰ ਲਾਇਆ, ਨਹੀਂ ਮੰਨੇ। ਹੁਣ ਮੈਂ ਤੁਹਾਡੇ ਸਾਹਮਣੇ ਬਣਾਉਣ ਤੇ ਡਈ ਹਾਂ।
ਰਘਬੀਰ, ਤੈਨੂੰ ਨਹੀਂ ਪਤਾ ਹੈਗਾ, ਏਦਾਂ ਪ੍ਰਾਹੁਣੇ ਉਹ ਉੱਠ ਕੇ ਚਲ ਜਾਣ ਨਾ ਰੋਟੀ ਦੇ ਟਾਈਮ ਤੇ, ਤੇ ਕਿਸੇ ਨੇ ਸਿਆਣੇ ਬਿਆਣੇ ਬੰਦੇ ਨੂੰ ਕਹਿਣਾ, ਉਹਨਾਂ ਨੇ ਕਹਿਣਾ ਖਰਿਆ ਸੱਸ ਨੇ ਵੀ ਕਿਹਾ ਤਾਂ ਰੋਟੀ ਨਾ ਬਣਾ।
ਉਹ ਨਹੀਂ ਮੰਮੀ, ਮੈਂ ਬਥੇਰਾ ਜ਼ੋਰ ਲਾਇਆ ਸੀ, ਤਾਈ ਤਾਇਆ ਮੰਨੇ ਹੀ ਨਹੀਂ। ਤੁਸੀਂ ਨਾ ਏਡੀ ਟੈਨਸ਼ਨ ਲਿਆ ਕਰੋ, ਬੜੇ ਚੰਗੇ ਆ ਉਹ।
ਉਹ ਤਾਂ ਮੈਨੂੰ ਪਤਾ ਵਾ ਚੰਗੇ ਆ ਪੁੱਤ, ਆਪ ਵੀ ਚੰਗੇ ਬਣ ਕੇ ਰਹੀਏ ਫੇਰ ਹੀ।
ਚਲੋ ਕੋਈ ਗੱਲ ਨਹੀਂ, ਤੇ ਤੂੰ ਏਦਾਂ ਕਰ, ਬਣਾ ਲਾ ਪਨੀਰ, ਤੂਫਾਨ ਖਾ ਲੂਗਾ ਆਣ ਕੇ ਰੋਟੀ ਨਾਲ।
ਠੀਕ ਆ।
ਆਹੋ, ਚੱਲ ਉਹ ਖਾ ਲੂਗਾ ਵੀ ਆਉਣ ਹੀ ਵਾਲਾ ਵਾ।
ਆ ਤੇ ਹੋਰ ਉਹਦਾ ਵੀ ਟਾਈਮ ਹੋਇਆ ਹੀ ਆ।
ਨਹੀਂ, ਮੇਰੀ ਗੱਲ ਸੁਣੋ।
ਹਾਂ।
ਤੁਸੀਂ ਤਾਂ ਤਰ੍ਹਾਂ ਹੱਦ ਹੀ ਕਰੀ ਜਾਂਦੇ ਆ।
ਕਿਉਂ?
ਘਰ ਤੁਸੀਂ ਏਦਾਂ ਕਰਦੇ ਗੱਲਾਂ ਵੀ ਇੰਨੇ ਦੇਣੇ, ਇੰਨੇ ਦੇਣੇ ਆ, ਇੱਥੇ ਤੁਸੀਂ ਫੁੱਲ ਕੇ ਪਹਾੜ ਹੀ ਬਣ ਗਏ ਜੇ।
ਕੀ ਹੋਇਆ?
50,000 ਰੁਪਈਆ ਗਾੜੀ ਖੇਡ ਵਾ ਜਿਹੜਾ ਕਹਿ ਤਾ ਵੀ ਲੈ ਆਵੀਂ ਜਾ ਕੇ।
ਤੇ ਫਿਰ ਕੀ ਆ?
ਦੱਸ।
ਦਵਿੰਦਰ, ਜੇ ਉਹਨੇ 50 ਲੱਖ ਮੰਗ ਲਿਆ ਤੇ ਫਿਰ ਕਰੇਂਗੀ?
ਐਵੇਂ 50 ਲੱਖ ਮੰਗ ਲੂਗੀ?
ਹਾਂ।
10,000 ਦੀ ਗੱਲ ਕਰਦੇ, 15 ਦੀ ਕਰਦੇ।
ਉਹਨਾਂ ਦੇ ਪੱਲੇ ਕੀ ਆ?
ਪੱਲੇ ਕੱਖ ਨੀ ਗਾ।
ਕੀ ਆ?
ਸੁਣੀਆਂ ਨੀ ਰਘਬੀਰ ਦੀਆਂ ਗੱਲਾਂ? ਕਿੰਨੀ ਪੈਲੀ ਆਪਣੀ ਆ, ਕਿੰਨੀ ਆਂਹਦਾ ਠੇਕੇ ਤੇ ਲਈ ਆ, ਕਣਕ ਝੋਨਾ ਲਾਉਂਦੇ ਆ, ਕਮਾਦ ਲਾਏ ਆ, ਕਿੰਨੇ ਕਿੰਨੇ ਉਹ ਪੈਸੇ ਕਮਾਉਣ ਡਏ ਆ। ਤੁਹਾਨੂੰ ਸਮਝ ਨੀ ਮਾਸਾ ਵੀ ਲੱਗਦੀ ਕਿਸੇ ਗੱਲ ਦੀ।
ਦਵਿੰਦਰ, ਠੇਕੇ ਦੀਆਂ ਹੀ ਗੱਲਾਂ ਕਰੀ ਜਾਂਦਾ ਨਾ, ਜਦੋਂ ਗਾੜੀ ਠੇਕਾ ਦਈਦਾ ਪਤਾ ਫੇਰ ਲੱਗਦਾ।
ਲੈ ਦੱਸ, ਠੇਕਾ ਤੇ-
ਇਹਦੇ ਪੱਲੇ ਤੇ ਆ ਲੱਕੜ ਦਾ ਕਿੱਲਾ ਵੀ ਹੈ ਨਹੀਂਗਾ। ਉਹ ਤੇ ਸਾਰਾ ਆਪ ਹੀ ਵਲੇਟੀ ਜਾਂਦੀ ਦੂਜੀ।
ਇਹਨੂੰ ਤੇ ਆਉਣਾ ਹੀ ਆ ਕੁਛ ਨਾ ਕੁਛ, ਕਿੱਦਾਂ ਨਾ ਆਊਗਾ? ਪਹਿਲਾਂ ਮੈਨੂੰ ਇਹ ਗੱਲ ਦੱਸੋ, ਇਹ ਬਿਲਕੁਲ ਹੀ ਬੇਅਕਲ ਵਾ? ਇਹ ਨਿਆਣਾ, ਇਹਨੂੰ ਨੀ ਪਤਾ।
ਕੌਣ ਨਿਆਣਾ?
ਇਹ ਰਘਬੀਰ ਵਰਗਾ। ਇਹ ਮੰਡੀ 'ਚ ਜਾਣ ਲੱਗਾ ਸੀ, ਉੱਥੇ ਪੈਸੇ ਰੱਖ ਲਿਆ ਕਰੇ ਆਪਣੇ ਵਿੱਚੋਂ ਥੋੜੇ ਬਹੁਤੇ, ਆਪਣਾ ਹਿੱਸਾ।
ਏਦਾਂ ਨਹੀਂ ਰੱਖਿਆ ਜਾਂਦਾ ਹੁੰਦਾ ਸਾਂਝੇ ਘਰਾਂ 'ਚ, ਇਹੋ ਜਿਹੀਆਂ ਗੱਲਾਂ ਨਹੀਂ ਹੁੰਦੀਆਂ ਹੁੰਦੀਆਂ।
ਤੇ ਸਭ ਕੁਛ ਮਿਲਦਾ ਵਾ, ਇਹ ਤੁਹਾਨੂੰ ਓਦਾਂ ਹੀ ਪਖੰਡ ਕਰ ਕਰ ਦੱਸਦੇ ਆ ਵੀ ਸਾਡੇ ਕੋਲ ਹੈ ਨਹੀਂ ਕੱਖ ਵੀ, ਹੈ ਨਹੀਂ ਕੱਖ ਵੀ। ਏਦਾਂ ਪੈਸੇ ਕਿੱਥੋਂ ਮਿਲ ਜਾਣਗੇ ਜੇ ਏਦਾਂ ਨਾ ਕਰਨ ਤੇ?
ਉਹਦੀ ਪੈਲੀ ਹੈ, ਜੇ ਉਹ ਆਪਣੀ ਪੈਲੀ ਮੰਗ ਲੂ ਤੇ ਫਿਰ ਤੂੰ ਕੀ ਕਰੇਂਗੀ? ਹੈਂ?
ਬਹੁਤ ਨਾ ਤੁਸੀਂ ਉਹਦਾ ਰਾਹ ਕਰ ਜੇ।
ਕਾਹਦੇ ਰਾਹ ਕਰ?
ਮੈਨੂੰ ਉਦਾਹਰਨਾਂ ਪਾ ਪਾ ਕੇ ਦੱਸ ਦੇਣਾ ਮੁੜ ਕੇ।
ਇਹਦੇ ਵਿੱਚ ਰਾਹ ਕਾਰ ਵਾਲੀ ਕਿਹੜੀ ਗੱਲ ਆ ਯਾਰ?
ਹੁਣ 50,000 ਦੀ ਮੈਂ ਗੱਲ ਕਰ ਆਏ ਆ। ਹਾਂ। 50 ਲੈ ਕੇ ਤੇ ਉਹਨਾਂ ਨੇ ਮੁੜ ਕੇ ਫੇਰ ਮੰਗਣ ਡਹਿ ਪੈਣਾ ਵਾ, ਤੇ ਰੋਜ਼ ਦਿਹਾੜੀ ਇਸੇ ਕੰਮ ਤੇ ਰਹਿਣਾ ਵਾ।
ਉਹ ਨਹੀਂ ਮੰਗਦੇ, ਕੁਛ ਨਹੀਂ ਆਂਹਦੇ ਤੈਨੂੰ। ਮੰਗ ਲੈਣਗੇ 50,000 ਦੇ ਕੇ ਤੇ ਫੇਰ ਮੰਗ ਲੈਣਗੇ। ਕੋਈ ਨਹੀਂ, ਜਿੰਨਾ ਮੰਗੂਗੀ ਦਵਾਂਗੇ ਆਪਾਂ, ਕੋਈ ਗੱਲ ਨਹੀਂ।
ਜੋ ਕਰ ਆਏ ਠੀਕ ਕਰ ਆਏ ਆ। ਤੇ ਜਾਓ ਲਿਆਓ ਹੁਣ ਗੱਡੀ ਕੱਢੋ ਆਪਣੀ ਕੇ। ਆਓ ਪਈ, ਲਾਓ, ਲਿਆਓ ਇੱਧਰ।
ਤੇ ਲੈ ਆਉਣਾ ਵਾ, ਉੱਥੇ ਹੀ ਬਹਿ ਜਾ।
ਇੱਥੇ ਬਹਿਣਾ ਮੈਂ ਹੁਣ ਬੂਹੇ ਗਾੜੀ।
ਇੱਕ ਤੇ ਮੈਂ ਨਾ ਉਧਰੋਂ ਘਰੋਂ ਤੁਰਨ ਲੱਗੀ ਵੀ ਤੇਰਾ ਮੂੰਹ ਨਹੀਂ ਕਿਤੇ ਸਿੱਧਾ, ਤੇ ਜੇ ਇਧਰੋਂ
ਚੁੱਪ ਕਰ ਜੋ, ਬੂਹੇ ਦੇ ਗਾੜੀ, ਉਹਨਾਂ ਦੇ
ਰਿਸ਼ਤੇਦਾਰਾਂ ਚੋਂ ਤੁਰਨ ਲੱਗੀ ਤਾਂ ਵੀ ਨਹੀਂ ਤੇਰਾ ਸਿੱਧਾ।
ਹਾਏ ਰੱਬਾ, ਇਹ ਬੰਦੇ ਨੂੰ ਬੋਲਣ ਦਾ ਹੀ ਨਹੀਂ ਪਤਾ। ਅਗਲੇ ਬਾਹਰ ਆ ਜਾਣਗੇ ਵੀ ਅਜੇ ਤੱਕ ਬਾਹਰ ਰੌਲਾ ਪਾਉਣ ਡਏ ਆ। ਗੱਡੀ ਕੀ ਲਿਆਉਣੀ, ਮੈਂ ਤੇ ਬੱਸੇ ਆ ਜਾਇਆ ਕਰਨਾ, ਘੜੀ ਪਲ ਤੇ ਰੁਪਈਆ 200-400 ਦੇ ਕੇ ਤੇ ਮੈਂ ਗਾਂਹ ਜਾਇਆ ਕਰਨਾ।